ਤੁਸੀਂ ਕਰੋਗੇ, ਉਹ ਦੱਸਦੇ ਹੀ ਨਹੀਂ। ਉਹ ਚੰਡੀਗੜ੍ਹੋਂ ਜਦੋਂ ਸਾਨੂੰ ਦੱਸਦੇ ਆ, ਉਹ ਦੱਸਦੇ ਹੀ ਨਹੀਂ ਕਿਹੜੇ ਬੰਦੇ ਨੇ।
ਅੱਛਾ, ਸੀਕ੍ਰੇਟ ਹੈ।
ਹਾਂ। ਸੇਵ ਪੰਜਾਬ ਹੈਲਪਲਾਈਨ ਆ।
ਹਾਂਜੀ, ਸਾਹਮਣੇ ਸਰ। ਓਕੇ ਵੀਰੇ, ਓਕੇ।
Principal ma'am on my behalf. I'm not.
Sir, please आप डॉक्टर साहब को।
You know better.
आ ही गए आपके पास।
मैं बोलूंगी ना जब वो आएंगे। जब वो आएंगे ना, तो आप तुमचे स्वागत आहे आमच्या मराठी स्टॉलमध्ये।
आमच्या मराठी स्टॉलमध्ये।
ਜਿਹੜਾ ਹੋ ਰਿਹਾ ਹੈਗਾ ਫੀਸਟਾ 2025, ਇੱਕ ਤਾਂ ਇਹਨਾਂ ਦਾ ਜਿਹੜਾ ਮੋਟੋ ਹੈਗਾ ਬਹੁਤ ਵਧੀਆ ਜਿਹੜਾ ਹੈਗਾ ਪ੍ਰਿੰਸੀਪਲ ਮੈਡਮ ਨੇ ਅਰੇਂਜ ਕੀਤਾ ਹੈ, ਏਕ ਭਾਰਤ ਸ਼੍ਰੇਸ਼ਠ ਭਾਰਤ। ਔਰ ਸਟੂਡੈਂਟਸ ਵੱਲੋਂ ਅਲੱਗ-ਅਲੱਗ ਸਟੇਟਾਂ ਦੇ ਸਟਾਲਸ ਲਗਾਏ ਗਏ, ਜਿਹਦੇ 'ਚ ਉਹਨਾਂ ਨੇ ਉਹਨਾਂ ਦੇ ਕਲਚਰ ਤੇ ਫੂਡ ਦੇ ਬਾਰੇ ਵਿੱਚ ਪ੍ਰੈਜੈਂਟੇਸ਼ਨ ਦਿੱਤੀ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਪ੍ਰਮੁੱਖ ਜਿਹੜਾ ਹੈਗਾ ਅਦਾਰਾ ਹੈਗਾ ਐਜੂਕੇਸ਼ਨ ਦਾ ਲੇਡੀਜ਼ ਵਾਸਤੇ, 1969 ਤੋਂ ਜਿਹੜਾ ਕਿ ਇੱਥੇ ਚੱਲ ਰਿਹਾ SSD girls college. ਇਹਨਾਂ ਦੇ ਜਿਹੜਾ ਮੈਨੇਜਮੈਂਟ ਹੈ ਉਹਦਾ ਮੈਂ ਧੰਨਵਾਦ ਕਰਦਾ, ਪ੍ਰਿੰਸੀਪਲ ਮੈਮ ਦਾ ਵੀ ਧੰਨਵਾਦ ਕਰਦਾ ਤੇ ਮੇਰੇ ਵੱਲੋਂ ਜਿਹੜੀਆਂ ਬੈਸਟ ਵਿਸ਼ਿਜ਼ ਨੇ ਇਸ ਗਰਲਸ ਕਾਲਜ ਨੂੰ, ਤਾਂ ਕਿ ਇਹ ਇਸੇ ਤਰ੍ਹਾਂ ਤਰੱਕੀ ਕਰਦਾ ਰਹੇ।
ਬਿਲਕੁਲ ਸਰ, ਯੂਥ ਨੂੰ ਲੈ ਕੇ ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਯੂਥ ਤੇ ਪੁਲਿਸ ਦਾ ਇੱਕ ਜੇਕਰ ਆਪਸੀ ਕੋਆਰਡੀਨੇਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਇੱਕ ਵੱਡਾ ਉਪਰਾਲਾ ਕਹਿ ਸਕਦੇ ਕਿ ਜਿੱਥੇ ਪੁਲਿਸ ਨੂੰ ਵੀ ਇਨਵਾਈਟ ਕੀਤਾ ਜਾਂਦਾ, ਤੁਹਾਨੂੰ ਆਫੀਸਰਸ ਨੂੰ ਵੀ।
ਹਾਂਜੀ, ਇਹਨੂੰ ਤੁਸੀਂ ਮੰਨ ਸਕਦੇ ਹੋ ਇੱਕ ਤਾਂ ਇਹਦੇ ਨਾਲ ਕਿ ਜਿਹੜਾ ਨੌਜਵਾਨਾਂ ਦੇ ਵਿੱਚ ਪੁਲਿਸ ਪ੍ਰਤੀ ਜਿਹੜੀਆਂ ਭਾਵਨਾਵਾਂ ਨੇ ਉਹਦੇ ਦੇ ਵਿੱਚ ਪੋਜ਼ੀਟਿਵਿਟੀ ਆਉਂਦੀ ਹੈ ਔਰ ਜਿਹੜਾ ਕਮਿਊਨੀਕੇਸ਼ਨ ਹੈ ਪੁਲਿਸ ਦਾ ਲੋਕਾਂ ਦੇ ਨਾਲ, ਉਹਦੇ ਵਿੱਚ ਜਿਹੜਾ ਹੈਗਾ ਜਿਹੜੀਆਂ ਬੈਰੀਅਰ ਨੇ ਉਹ ਟੁੱਟਦੇ ਨੇ। ਔਰ ਅੱਜ ਵੀ ਮੇਰਾ ਜਿਹੜਾ ਹੈਗਾ ਕਾਲਜ ਦੀ ਮੈਨੇਜਮੈਂਟ ਦੇ ਨਾਲ ਜਿਹੜੀ ਅਸੀਂ ਮੀਟਿੰਗ ਕੀਤੀ, ਉਹਦੇ 'ਚ ਕਈ ਚੀਜ਼ਾਂ ਅਸੀਂ ਜਿਹੜੀਆਂ ਹੈਗੀਆਂ ਸਾਂਝੀਆਂ ਕੀਤੀਆਂ, ਜਿਹਦੇ ਨਾਲ ਕਿ ਸ਼ਹਿਰ ਦੇ ਵਿੱਚ ਕ੍ਰਾਈਮ ਪ੍ਰਤੀ ਕੁਝ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਨੇ ਤੇ ਪੁਲਿਸ ਨੂੰ ਲੋਕਾਂ ਵੱਲੋਂ ਕਿਵੇਂ ਅਪਰੋਚ ਕਰਨਾ ਚਾਹੀਦਾ, ਉਹਦੇ ਬਾਰੇ ਵਿੱਚ ਜਾਣਕਾਰੀ ਦਿੱਤੀ।
ਸਰ, ਇੱਕ ਜਨਰਲ ਸਵਾਲ, ਜਿਵੇਂ ਕਿ ਬੱਚਿਆਂ ਦੇ ਯੂਥ ਦੇ ਬ੍ਰੇਨ ਡਰੇਨ ਹੋ ਰਹੇ ਨੇ ਔਰ ਪੰਜਾਬ ਛੱਡੋ ਕਿ ਵਿਦੇਸ਼ ਦੇ ਵਿੱਚੋਂ ਵਿਦੇਸ਼ ਦੇ ਵੱਲ ਜਾਣ ਦਾ ਇੱਕ ਰੁਖ ਕਰਨ ਦਾ, ਹੁਣ ਵੀ ਇੱਥੇ ਆਪਾਂ ਜੇਕਰ ਵੇਖਦੇ ਹਾਂ ਤਾਂ ਬੱਚਿਆਂ ਨੂੰ ਬੜਾ ਕਰੇਜ਼ ਆ ਕਿ ਜਿਹੜਾ ਵਿਦੇਸ਼ ਦੇ ਵਿੱਚ ਜਾ ਕੇ ਉੱਥੇ ਕਿਸਮਤ ਅਜ਼ਮਾਉਣ ਦਾ।
ਦੇਖੋ, ਹਰ ਇੱਕ ਵਿਅਕਤੀ ਦੇ ਵਿੱਚ ਇਹ ਚਾਹਤ ਹੁੰਦੀ ਹੈ ਕਿ ਉਹ ਆਪਣੇ ਕੈਰੀਅਰ ਨੂੰ ਪਰਸਨਲ ਲੈਵਲ 'ਤੇ ਜਿਹੜਾ ਹੈਗਾ ਚੰਗੇ ਪਾਸੇ ਲੈ ਕੇ ਜਾਵੇ। ਇਹ ਪਰਸਨਲ ਚੋਇਸਿਸ ਨੇ ਇਹਦੇ ਬਾਰੇ ਵਿੱਚ।
ਦੇਸ਼ ਦੇ ਵਿੱਚ ਨਹੀਂ ਚੰਗਾ ਭਵਿੱਖ ਦੇਖਿਆ ਜਾ ਸਕਦਾ?
ਨਹੀਂ, ਦੇਖੋ, ਭਵਿੱਖ ਹਰ ਇੱਕ ਜਗ੍ਹਾ 'ਤੇ ਚੰਗਾ ਹੁੰਦਾ, ਹਰ ਇੱਕ ਜਗ੍ਹਾ 'ਤੇ ਕੋਈ ਨਾ ਕੋਈ ਡਿਸਐਡਵਾਂਟੇਜ ਵੀ ਹੁੰਦੀਆਂ ਹੈਗੀਆਂ। ਅੱਜ ਦਾ ਜਿਹੜਾ ਇਹਨਾਂ ਦਾ ਐਨੂਅਲ ਫੰਕਸ਼ਨ ਦਾ ਟੋਪਿਕ ਵੀ ਜਿਹੜਾ ਹੈਗਾ, ਉਹ ਵੀ ਆਪਾਂ ਨੂੰ ਆਪਣੇ ਦੇਸ਼ ਪ੍ਰਤੀ ਜਿਹੜਾ ਹੈਗਾ ਪ੍ਰਭਾਵਿਤ ਕਰਦਾ, ਆਪਾਂ ਨੂੰ ਉਤਸ਼ਾਹਿਤ ਕਰਦਾ। ਏਕ ਭਾਰਤ ਸ਼੍ਰੇਸ਼ਠ ਭਾਰਤ ਜਿਹੜਾ ਇਹਨਾਂ ਨੇ ਟੋਪਿਕ ਰੱਖਿਆ ਐਨੂਅਲ ਫੰਕਸ਼ਨ ਦਾ, ਇਹਦੇ ਨਾਲ ਲੋਕਾਂ ਦੇ ਪ੍ਰਤੀ, ਦੇਸ਼ ਪ੍ਰਤੀ ਜਿਹੜੀ ਹੈਗੀ ਦੇਸ਼ ਭਗਤੀ ਦੀ ਭਾਵਨਾ ਨੂੰ ਜਿਹੜਾ ਹੈਗਾ ਬਹੁਤ ਜਿਹੜਾ ਬਲ ਮਿਲੇਗਾ।
ਪਰ ਫਿਰ ਵੀ ਬ੍ਰੇਨ ਡਰੇਨ ਹੋ ਰਿਹਾ ਹੈ ਵਿਦੇਸ਼ਾਂ ਤੋਂ।
ਦੇਖੋ, ਇਹਦੇ ਵਿੱਚ ਤਾਂ ਲੋਕਾਂ ਦੀ ਪ੍ਰੈਫਰੈਂਸ ਹੈ, ਉਹਦੇ ਬਾਰੇ 'ਚ ਮਤਲਬ ਪੁਲਿਸ ਤਾਂ ਇਹਦੇ 'ਚ ਪੁਲਿਸ ਡਿਪਾਰਟਮੈਂਟ ਦਾ ਉਹਦੇ 'ਚ ਕੋਈ ਰੋਲ ਨਹੀਂ ਹੈ ਜੋ ਹੋ ਰਿਹਾ, ਪਰ ਜ਼ਰੂਰ ਹੈ ਕਿ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਜਾਏਗਾ ਕਿ ਉਹ ਜਿਹੜਾ ਹੈਗਾ ਇੱਥੇ ਹੀ ਰਹਿਣ।
Thank you so much.
ਅੱਜ ਇਹ ਸਾਡਾ SSD ਫੀਸਟਾ ਇੱਕ ਐਨੂਅਲ ਫੀਚਰ ਹੈ। ਅਸੀਂ ਹਰ ਸਾਲ ਇਸ ਨੂੰ ਸੈਲੀਬ੍ਰੇਟ ਕਰਦੇ ਹਾਂ। ਇਹਦੇ ਵਿੱਚ ਸਾਡਾ 2 ਦਿਨ ਦਾ ਸੀਗਾ। ਕੱਲ ਔਨ ਸਟੇਜ ਕੰਪੀਟੀਸ਼ਨ ਸੀਗੇ, ਅੱਜ ਆਫ ਸਟੇਜ ਕੰਪੀਟੀਸ਼ਨਸ ਹੈ। ਇਹਦੇ ਵਿੱਚ ਤਕਰੀਬਨ 20 ਕਾਲਜਿਸ ਨੇ ਪਾਰਟਿਸਿਪੇਟ ਕੀਤਾ ਹੈ ਔਰ ਇੱਕ ਸਟਾਲ ਦੀ ਕੰਪੀਟੀਸ਼ਨ ਸੀਗੀ। ਅਲੱਗ-ਅਲੱਗ ਸਟੇਟਸ ਦੀ ਜਿਹੜੀ ਹੈਗੀ ਆ, ਉਹ ਆਪਣੀਆਂ ਝਾਂਕੀਆਂ ਬਣਾਈਆਂ ਸੀ ਉਹਨਾਂ ਨੇ, ਉੱਥੋਂ ਦਾ ਖਾਣਾ, ਉੱਥੋਂ ਦਾ ਕਲਚਰ, ਔਰ ਉਹ ਕੰਪੀਟੀਸ਼ਨ ਦਾ ਪਾਰਟ ਸੀਗੇ। ਤਾਂ ਉਹ ਡੀਆਈਜੀ ਸਾਹਿਬ ਸਾਡੇ ਅੱਜ ਸਰਦਾਰ ਹਰਜੀਤ ਸਿੰਘ ਜੀ, ਉਹ ਅੱਜ ਚੀਫ ਗੈਸਟ ਹੈ, ਤਾਂ ਉਹਨਾਂ ਨੇ ਜੱਜ ਕੀਤਾ ਹੈ ਕਿ ਕਿਹੜੀ ਜਿਹੜੀ ਹੈਗੀ ਹੈ ਸਟੇਟ ਦੀ ਝਾਂਕੀ ਜਿਹੜੀ ਹੈ ਉਹ ਸਭ ਤੋਂ ਵਧੀਆ ਹੈ। ਉਹ ਬਾਅਦ ਦੇ ਵਿੱਚ ਅਨਾਉਂਸ ਕੀਤਾ ਜਾਏਗਾ। ਇਸ ਤਰ੍ਹਾਂ ਦੇ ਕੰਪੀਟੀਸ਼ਨ ਦੇ ਨਾਲ ਬੱਚਿਆਂ ਨੂੰ ਦੂਸਰੀਆਂ ਸਟੇਟਸ ਦਾ ਕਲਚਰ ਦੇਖਣ ਨੂੰ ਮਿਲਦਾ ਹੈ, ਪੜ੍ਹਨ ਨੂੰ ਮਿਲਦਾ ਹੈ, ਸਟੱਡੀ ਨੂੰ ਮਿਲਦਾ ਹੈ। ਤਾਂ ਅੱਜ ਦਾ ਜਿਹੜਾ ਫੰਕਸ਼ਨ ਹੈ, ਬੱਚਿਆਂ 'ਚ ਬੜਾ ਉਤਸ਼ਾਹ ਹੈ। ਮੈਨੂੰ ਬੜੀ ਖੁਸ਼ੀ ਹੈ। ਸਾਡੇ ਡੀਆਈਜੀ ਸਾਹਿਬ ਨੇ ਵੀ ਇਸ ਦੀ ਬੜੀ ਤਾਰੀਫ ਕੀਤੀ ਹੈ। ਤਾਂ ਮੈਂ ਸਾਰੇ ਸਟਾਫ ਨੂੰ ਔਰ ਬੱਚਿਆਂ ਨੂੰ ਬਹੁਤ ਬਹੁਤ ਅੱਜ ਦੀ ਮੁਬਾਰਕਬਾਦ ਦਿੰਦਾ
ਸਰ, ਕਾਲਜ ਦਾ ਕਿੰਨਵਾਂ ਫੰਕਸ਼ਨ ਹੈ ਜੀ ਇਹ?
ਇਹ ਮੇਰਾ ਖਿਆਲ ਹੈ ਸ਼ਾਇਦ 14ਵਾਂ ਫੰਕਸ਼ਨ ਹੈ ਜੀ। ਹਾਂਜੀ।
ठीक है sir, thank you so much. Ma'am, आपका नाम और डेजिग्नेशन और आज के इस इवेंट के बारे में आप क्या बताएंगे?
ਹਾਂਜੀ, ਮੇਰਾ ਨਾਮ ਡਾਕਟਰ ਨੀਰੂ ਗਰਗ, ਮੈਂ ਪ੍ਰਿੰਸੀਪਲ ਹਾਂ SSD girls college Bathinda ਦੀ। ਤੇ ਸਰ, ਅੱਜ ਅਸੀਂ ਇੱਥੇ SSD ਫੀਸਟਾ 25 ਮਨਾਉਣ ਜਾ ਰਹੇ ਹਾਂ। ਇਹ ਸਾਡਾ 2 ਦਿਨ ਦਾ ਇਵੈਂਟ ਸੀ। ਇੱਕ ਕੱਲ੍ਹ ਹੋਇਆ ਸਾਡਾ, ਅੱਜ ਸਾਡਾ ਸੈਕਿੰਡ ਡੇ ਹੈ। ਕੱਲ੍ਹ ਸਾਡਾ ਜਿਹੜਾ ਸੀ ਇੰਡੋਰ ਆਡੀਟੋਰੀਅਮ ਦੇ ਵਿੱਚ ਸੀ ਸਾਡਾ, ਜਿਹਦੇ ਵਿੱਚ ਸਾਡੀਆਂ ਅਲੱਗ-ਅਲੱਗ ਆਈਟਮਸ, ਅਰਾਊਂਡ 15 ਤੋਂ 20 ਕਾਲਜਿਸ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ ਹੈ। ਕੱਲ੍ਹ ਸਾਡਾ ਸੀ ਬਾਲੀਵੁੱਡ ਹੰਗਾਮਾ, ਕੋਰੀਓਗ੍ਰਾਫੀ, ਕਾਰਪੋਰੇਟ ਫੈਸ਼ਨ ਸ਼ੋਅ ਤੇ ਹੋਰ ਸਾਡੀਆਂ ਕਈ ਤਰ੍ਹਾਂ ਦੀਆਂ ਆਫ ਸਟੇਜ ਸੀ ਇਵੈਂਟਸ। ਅੱਜ ਵਾਲੇ ਸਾਡੇ ਸ਼ੋਅ ਦੇ ਵਿੱਚ ਕੀ ਹੈ? ਅੱਜ ਵਾਲੇ ਦੇ ਵਿੱਚ ਸਾਡਾ ਨੇਲ ਆਰਟ ਹੈ, ਮਹਿੰਦੀ ਹੈ, ਵੈਬ ਡਿਜ਼ਾਈਨਿੰਗ ਹੈ, ਵੈਬ ਸਰਫਿੰਗ ਹੈ। ਤੋਂ ਇਸ ਤੋਂ ਇਲਾਵਾ ਜਿਹੜੀ ਮੇਨ ਚੀਜ਼ ਸਾਡੀ ਕੀ ਹੈ, ਸਾਡਾ ਇਹ ਸਾਰਾ ਫੀਸਟਾ ਅਸੀਂ ਡੈਡੀਕੇਟ ਕੀਤਾ ਹੈ ਏਕ ਭਾਰਤ ਸ਼੍ਰੇਸ਼ਠ ਭਾਰਤ ਨੂੰ, ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਨਵੀਂ ਇਨੀਸ਼ੀਏਟਿਵ ਹੈ। ਇਹਦੇ ਵਿੱਚ ਸਾਡੇ ਕਾਲਜ ਦੇ ਵਿੱਚ ਅਰਾਊਂਡ ਅਬਾਊਟ ਅਸੀਂ ਅੱਠ ਡਿਫਰੈਂਟ ਸਟੇਟਸ ਦੀਆਂ ਸਟਾਲਸ ਬਣਾਈਆਂ। ਉਸ ਸਟਾਲ ਦੇ ਵਿੱਚ ਅਲੱਗ-ਅਲੱਗ ਸਟੇਟ ਦਾ ਕਲਚਰ ਹੈ, ਫੂਡ ਹੈ, ਸਭ ਆਈਟਮਸ ਬੱਚਿਆਂ ਨੇ ਖੁਦ ਹੀ ਤਿਆਰ ਕੀਤੀਆਂ, ਖੁਦ ਹੀ ਉਹਨਾਂ ਦੀ ਮਿਹਨਤ ਹੈ। ਸਾਡੇ ਜੋ ਚੀਫ ਗੈਸਟ ਹੈ ਅੱਜ ਦੇ, DIG ਹੈ, ਉਹ ਬਹੁਤ ਜ਼ਿਆਦਾ ਖੁਸ਼ ਹੋਏ ਦੇਖ ਕੇ। ਉਹਨਾਂ ਨੇ ਹਰ ਇੱਕ ਸਟਾਲ ਤੇ ਗਏ ਤੇ ਉਹਨਾਂ ਦਾ ਬੜਾ ਅੱਛਾ ਉਹ ਲੱਗਿਆ। ਪੂਰਾ ਰਸ਼ ਤੁਸੀਂ ਦੇਖ ਰਹੇ ਹੋ, ਹਰ ਇੱਕ ਆਡੀਅੰਸ ਜੋ ਵੀ ਇੱਥੇ ਵਿਜ਼ਿਟ ਕਰ ਰਿਹਾ, ਹਰ ਇੱਕ ਜਣਾ ਇੰਜੋਏ ਕਰ ਰਿਹਾ।
ਇਸ ਸਾਲ ਤੋਂ ਬਾਅਦ ਜਦੋਂ ਜਿਹੜੇ ਬੱਚੇ ਜਦੋਂ ਪਾਸ ਆਊਟ ਹੋਣਗੇ ਤਾਂ ਉਹਨਾਂ ਨੂੰ ਲੈ ਕੇ ਤੁਹਾਡੇ ਵੱਲੋਂ ਕਿਸ ਤਰੀਕੇ ਦੀ ਅਪੋਰਚੁਨਿਟੀ ਜਿਹੜੀ ਹੈ ਉਹ ਪ੍ਰੋਵਾਈਡ ਕੀਤੀਆਂ ਜਾ ਰਹੀਆਂ?
ਸਾਡੇ ਕੋਲ ਕੀ ਹੈ ਜੀ, ਸਾਡਾ ਇੱਕ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਦੋਨੋਂ ਹੀ ਹੈ। ਸਾਡੇ ਕੋਲ ਜ਼ਿਆਦਾਤਰ ਬੱਚੇ ਕੀ ਹੈ, ਜੋ ਗ੍ਰੈਜੂਏਸ਼ਨ ਕਰਦੇ ਨਾ, ਪੋਸਟ ਗ੍ਰੈਜੂਏਸ਼ਨ 'ਚ ਬਹੁਤ ਘੱਟ ਮੂਵ ਕਰਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਪੋਸਟ ਗ੍ਰੈਜੂਏਸ਼ਨ ਵੀ ਇੱਥੋਂ ਹੀ ਕਰੀਏ। ਕਾਰਨ ਕੀ ਹੈ? ਕਿਉਂਕਿ ਅਸੀਂ ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਫੈਸਿਲਿਟੀਜ਼, ਪ੍ਰੋਪਰ ਪਲੇਟਫਾਰਮ ਦਿੰਦੇ ਹਾਂ ਉਹਨਾਂ ਦੀ ਡਿਵੈਲਪਮੈਂਟ ਦਾ। ਅਸੀਂ ਹੋਲਿਸਟਿਕ ਡਿਵੈਲਪਮੈਂਟ ਤੇ ਜ਼ਿਆਦਾ ਜ਼ੋਰ ਦਿੰਦੇ ਹਾਂ।
ਜੀ, ਇਸ ਤੋਂ ਬਾਅਦ ਵੀ ਜੇ ਕੋਈ ਆਪਣੇ ਕਰੀਅਰ ਨੂੰ ਲੈ ਕੇ ਕੁਝ ਅਪੋਰਚੁਨਿਟੀ ਲੈਣਾ ਚਾਹੁੰਦਾ ਜਾਂ ਜਾਣਨਾ ਚਾਹੁੰਦਾ ਜਾਂ ਕੋਈ ਔਰ ਇਸ ਤਰੀਕੇ ਦੀ ਕੋਈ ਹੋਰ ਅਪੋਰਚੁਨਿਟੀ ਤੁਹਾਡੇ ਵੱਲੋਂ ਦਿੱਤੀ ਜਾਂਦੀ ਹੈ?
ਸਾਡੇ ਕੋਲੋਂ ਪੂਰਾ ਸਾਡਾ ਇਹ ਜੀ ਕਰੀਅਰ ਤੇ ਕਾਉਂਸਲਿੰਗ ਸੈੱਲ ਬਣਿਆ ਹੋਇਆ ਹੈ। ਜੋ ਬੱਚੇ ਸਾਡੇ ਚਲੇ ਜਾਂਦੇ, ਈਵਨ ਜਿਹੜੇ ਬੱਚੇ ਸਾਡੇ 4-4 ਸਾਲ ਬਾਅਦ ਵੀ ਸਾਨੂੰ ਕੰਟੈਕਟ ਕਰਦੇ ਆ, ਅਸੀਂ ਬੱਚਿਆਂ ਨੂੰ ਪ੍ਰੋਪਰ ਗਾਈਡ ਕਰਦੇ ਹਾਂ, ਚਾਹੇ ਉਹ ਪਰਸਨਲ ਵਿਜ਼ਿਟ ਕਰਨ, ਚਾਹੇ ਟੈਲੀਫੋਨਿਕ।
ਜੀ, ਜੋ ਇਹ ਅੱਜ ਦਾ ਇਵੈਂਟ ਜੋ ਤੁਸੀਂ ਕਰਵਾਇਆ, ਇਹ ਹਰ ਸਾਲ ਹੁੰਦਾ ਜਾਂ ਫਿਰ?
ਇਹ ਸਾਡਾ ਜੀ, ਅਸੀਂ ਇਹ ਖਾਸ ਇਵੈਂਟ ਹੈ, ਅਸੀਂ ਇੱਕ ਸਾਲ ਛੋੜ ਕੇ ਕਰਾਉਂਦੇ ਹਾਂ, ਕਿਉਂਕਿ ਇਹਦੇ ਵਿੱਚ ਘੱਟੋ ਘੱਟ ਸਾਡੀ 2 ਤੋਂ 3 ਮਹੀਨੇ ਦੀ ਮਿਹਨਤ ਹੁੰਦੀ ਹੈ ਬੱਚਿਆਂ ਦੀ, ਤੇ ਅਸੀਂ ਆਪਣਾ ਐਕੈਡੈਮਿਕ ਸੈਸ਼ਨ ਵੀ ਦੇਖਣਾ ਹੈ, ਐਗਜ਼ਾਮ ਵੀ ਦੇਖਣੇ, ਤਾਂ ਕਿ ਬੱਚਿਆਂ ਦਾ ਪੜ੍ਹਾਈ ਦਾ ਨੁਕਸਾਨ ਵੀ ਨਾ ਹੋਵੇ।
Thank you.
Akhilesh पाठक है और मैं एम्स बठिंडा में डीन हूँ और यहाँ आज आने के बाद मुझे बहुत खुशी हो रही है। जिस तरह से देखिए, एक बच्चों का ऑलराउंड डेवलपमेंट होना चाहिए पढ़ाई के अलावा, वो मुझे यहाँ आने के बाद पता लगा कि SSD college की टीम सभी बच्चों के ऑलराउंड डेवलपमेंट के पीछे काफ़ी मेहनत कर रही है। और आप देख सकते हैं कि जिस तरह से यहाँ पे उन्होंने सारी व्यवस्थाएं की हैं, उनकी तैयारियों का कितने टाइम से वो समय से इसमें लगे हुए हैं और जिस तरह से उन्होंने अलग अलग स्टेट का यहाँ पे प्रेजेंटेशन किया है, ये बहुत अच्छा एक बच्चों के लिए मोटिवेटिंग है और आगे उनको भविष्य में कुछ करने के लिए भी प्रेरित करता है। तो मुझे यहाँ आने के बाद बहुत खुशी हुई है और मैं SSD college की पूरी मैनेजमेंट को, प्रिंसिपल साहब को और उन सभी को बहुत बहुत बधाई देता हूँ कि इस तरह के कार्यक्रम कॉलेज के अंदर आयोजित उन्हें रेगुलर करना चाहिए। धन्यवाद।
ਇਸ ਸਾਈਡ ਆ ਜਾਓ।
ਹਾਂਜੀ।
धीमहि धियो यो नः प्रचोदयात्। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्। ॐ भूर्भुवः स्वः।
आपका आना हमारे लिए सौभाग्य की बात है। आपका आना हमारे लिए सौभाग्य की बात है, आपके स्वागत में बिछाई हमने फूलों की सौगात है, हमने
ਨਮਸਕਾਰ, ਮੈਂ ਡਾਕਟਰ ਪੋਮੀ ਬਾਂਸਲ, HOD PG Department of Commerce। ਸਾਡਾ ਅੱਜ ਦਾ ਜਿਹੜਾ ਇਹ ਰੰਗਾਰੰਗ ਕਾਰਜਕ੍ਰਮ ਹੈ S.S.D ਫੀਐਸਟਾ ਦਾ 2025 ਦਾ, ਏਕ ਭਾਰਤ ਸ਼੍ਰੇਸ਼ਠ ਭਾਰਤ, ਔਰ ਅਸੀਂ ਅੱਠ ਸਟੇਟਸ ਦਾ ਕਲਚਰ ਰਿਪਰੈਜ਼ੈਂਟ ਕਰ ਰਹੇ ਹਾਂ, ਜਿਸ 'ਚ ਮੈਨੂੰ ਜ਼ਿੰਮੇਵਾਰੀ ਮਿਲੀ ਸੀ ਗੁਜਰਾਤ ਦੀ, ਵਾਈਬ੍ਰੈਂਟ ਗੁਜਰਾਤ। ਤਾਂ ਮੇਰੇ ਬੱਚਿਆਂ ਨੇ ਗੁਜਰਾਤ ਦਾ ਕਲਚਰ, ਗੁਜਰਾਤ ਦਾ ਖਾਣਾ ਪੀਣਾ, ਗੁਜਰਾਤ ਦਾ ਡਾਂਸ, ਗੁਜਰਾਤ ਦੀ ਪੋਸ਼ਾਕ, ਅਸੀਂ ਅੱਜ ਸਾਰੇ ਟਾਈ ਐਂਡ ਡਾਈ ਬਾਂਧਨੀ ਡਰੈਸਾਂ ਦੇ ਵਿੱਚ ਆਏ ਹਾਂ। ਔਰ ਸਾਡੀ ਸਟਾਲ ਦੇ ਉੱਤੇ ਸਾਰਾ ਮੈਨੂ ਹੈ ਜੀ, ਜੋ ਗੁਜਰਾਤੀ ਸਪੈਸ਼ਲ ਹੈ, ਢੋਕਲਾ ਹੈ ਆਪਣਾ, ਹਾਂਡਵੀ ਹੈ, ਖਾਂਡਵੀ ਹੈ, ਥੇਪਲਾਜ਼ ਹੈ ਔਰ ਛਾਸ ਹੈ ਗੁਜਰਾਤੀ।
ਜੇ ਆਪਾਂ ਗੱਲ ਕਰੀਏ, ਤੁਸੀਂ ਗੁਜਰਾਤ ਦਾ ਮਾਡਲ ਤਿਆਰ ਕੀਤਾ ਹੈ।
ਹਾਂ।
ਕੀ ਇਹਨਾਂ ਬੱਚਿਆਂ ਨੂੰ ਤੁਸੀਂ ਗੁਜਰਾਤ ਦੀ ਜਿਹੜੀ ਭਾਸ਼ਾ ਉਹ ਵੀ ਸਿਖਾ
ਉਹ ਵੀ ਸਿਖਾਈ ਹੈ। ਹਾਂਜੀ ਬੇਟਾ, ਬੋਲ ਕੇ ਦਿਖਾਓ ਕੀ ਸਿਖਾਇਆ ਹੈ।
ભલે પધાર્યા।
ભલે પધાર્યો। SSD girls college में આપનું હૃદયપૂર્વક સ્વાગત છે। હું નામ તમન્ના છે। આજે હમ આપને કો ગુજરાતી વાનગી કા સ્વાદ
ਨੀਚੇ ਚੱਕੇ, ਨੀਚੇ ਚੱਕੇ। ਰਚੋ।
इसी के साथ बंगाल की
नहीं, इनके साथ ही, अच्छा, इनके साथ ही रखो।
ਉਹਨੂੰ ਆਪਾਂ ਛੋਟ ਕਰ ਲਈਏ। इनके लिए ਨਾ ਆਪਾਂ ਆਹ ਲਾ ਲਓ ਨਾ, ਆਪਦਾ ਵਿੱਚ ਘੁੰਪੂ ਜਾਂ ਉਹਨਾਂ ਨੂੰ ਆਵਾਜ਼ ਨਾਲ।
নমস্কার, আসুন বাংলায় স্বাগত। Welcome to the state of West Bengal.
ਬੇਟੇ।
Welcome to the state of Sikkim. आज हम सिर्फ एक नहीं वेस्ट बंगाल एंड सिक्किम को रिप्रेजेंट कर रहे हैं।
ਉਹਨਾਂ ਦੇ ਨਾਲ ਆਵੇ ਨਾ।
आज हम सबने मिलकर आप सभी के स्वागत के लिए बंगाल के
अपने शुभ हाथों से रिबन काट कर हमारे SSD fiesta के दूसरे दिन का शुभ आरंभ करने जा रहे हैं। SSD परिवार, SSD girls college अपने
ਉਧਰੋਂ ਆ ਜਾਓ ਸਾਹਮਣੇ।
ਨਹੀਂ ਨਹੀਂ ਸਰ, ਸਹੀ ਹੈ।
आज के हमारे इस रंगारंग कार्यक्रम SSD fiesta
ਉਧਰੋਂ ਲੈ ਲੈਣਾ ਸਾਹਮਣੇ।
रिबन काट कर हमारे मेन
ਆਓ ਜੀ ਆਓ, ਡਾਕਟਰ ਸਾਹਿਬ ਪਿੱਛੇ ਰਹਿ ਗਏ। ਚਲੋ ਬੀਐਡ ਕਾਲਜ, ਬੀਐਡ ਕਾਲਜ ਹੈ ਇੱਧਰ ਲੈਫਟ ਤੇ ਸਰ, ਇੱਕ ਨਾ ਸਕੂਲ ਵੀ ਚਲਾਉਂਦੇ ਆ ਓਕੇ ਸਟੂਡੈਂਟਸ ਦਾ ਕੋਈ ਕਾਲਜ।
ਠੀਕ ਹੈ। ਸਾਡੇ ਕੋਲ ਬੀਐਡ ਕਾਲਜ ਤੇ ਲੜਕੀਆਂ ਵਾਸਤੇ ਬਹੁਤ ਹੀ ਅੱਛੀ ਇਹ ਐਜੂਕੇਸ਼ਨ ਆ। ਤੁਸੀਂ ਬੀਐਡ ਤੋਂ ਬਾਅਦ ਜੋਬ ਓਰੀਐਂਟਡ ਕੋਰਸ ਹੋ ਜਾਂਦਾ ਹੈ। ਹਾਂ, ਤੇ ਹੋਸਟਲ ਫੈਸਿਲਿਟੀ ਆ, ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ, ਔਰ ਗਰੀਬ ਬੱਚਿਆਂ ਦੀ ਫੀਸ ਵੀ ਮਾਫ ਕੀਤੀ ਜਾਂਦੀ ਹੈ।
ਹਾਂ, ਦੱਸਿਆ ਸੀ।
ਹਾਂ, ਗਰੀਬ ਬੱਚਿਆਂ ਦੀ ਫੀਸ ਵੀ ਮਾਫ ਕੀਤੀ ਜਾਂਦੀ ਹੈ।
ਸਾਡੇ ਜਿਹੜੇ ਚੈਰਿਟੀ ਮੈਂਬਰ ਵੀ ਹੈ, ਜਿਵੇਂ ਕੱਲ੍ਹ ਜਨਾਬ ਨੂੰ ਦੱਸਿਆ ਸੀ।
जी सर, ਅਸੀਂ ਸਰ CSD consultants ਤੋਂ ਹਾਂ, ठीक है। हम क्या कर रहे हैं यहाँ पे, जैसे अपना फंक्शन है, फिएस्टा है SSD का, तो हमने बच्चों के लिए मंच बना दिया।
ਇਹ ਸਾਡੇ ਗੈਸਟ ਆਫ ਆਨਰ ਹਨ।
अब बच्चे यहाँ पे आ रहे हैं, फ्री में अपना गेम्स एंजॉय कर रहे हैं। हम चाहते हैं बच्चे यहाँ पे आए, गेम्स खेलें, लुत्फ उठाएं अपना पूरा फंक्शन का और मेमोरेबल डे बनाएं आप अपना। हर गेम के साथ कुछ ना कुछ गिफ्ट हम ज़रूर बच्चों को दे रहे हैं, कूपन्स हम डलवा रहे हैं। कल हम इंस्टाग्राम पे लाइव होंगे, हम उसके अंदर भी गिफ्ट्स निकालेंगे बच्चों के लिए। तो बच्चों के लिए ये sir, actually we are immigration consultant, sir. We deal in study visa, super visa, spouse visa and sir other categories, also in the coaching. तो एंड टू एंड प्रोसेस है सर हमारा। We are since 2000।
Chocolates है सर, ब्राउनीज है, केक है।
कितना परसेंट चॉकलेट होता है इसमें?
किसमें सर?
चॉकलेट में चॉकलेट कितना परसेंट होता है? कोकोआ कितना परसेंट होता है?
इसमें कोकोआ? सर, इसमें 70% होगा।
आपका वाले में? 70% होता है?
होगा सर।
ये कैडबरी कुडबरी में कितना?
कैडबरी में अभी सर मेरे को उसमें कोकोआ का क्वांटिटी ज़्यादा रहता है, इसमें कम रहता है।
इसमें कम रहता है।
उसमें।
ਹਾਂ ਸਰ, ਜੋਬ ਓਰੀਐਂਟਡ ਪ੍ਰੋਗਰਾਮ ਆਫਰ ਕਰ ਰਹੇ ਹਾਂ ਸਰ ਬਠਿੰਡਾ ਦੇ ਵਿੱਚ। ਲਰਨਿੰਗ ਤੇ ਅਰਨਿੰਗ ਨੂੰ ਪ੍ਰਮੋਟ ਕਰ ਰਹੇ ਹਾਂ ਜੀ, ਤਾਂ ਜੋ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ ਸਰ। ਉਹ ਇੱਥੇ ਆਪਦੀ ਸਟੱਡੀ ਦੇ ਨਾਲ ਨਾਲ part time as a profession adopt ਕਰਨ, ਆਈਦਰ ਇਨ ਟੈਕਸੇਸ਼ਨ ਅਡਾਪਟ ਕਰਨ, either in digital marketing adopt ਕਰਨ। ਜੋ ਗਵਰਨਮੈਂਟ ਸੈਕਟਰ ਨੂੰ ਜਾਣਾ ਚਾਹੁੰਦੇ ਤਾਂ ਸਟੈਨੋਗ੍ਰਾਫੀ ਹੈ ਜਾਂ ਹੋਰ ਵੋਕੇਸ਼ਨਲ ਕੋਰਸਿਸ ਨੇ, ਕਸਟਮਾਈਜੇਸ਼ਨ ਅਵੇਲੇਬਲ ਹੈ ਸਰ। ਬਠਿੰਡਾ ਦੇ ਵਿੱਚ ਸਰ 50 ਸਾਲ।
Fire ਰੱਖੋ। Find the fire.